ਕਹਿੰਦੇ ਸੀ, ਜੱਟਾਂ ਸਿੱਖਾਂ ਨੇ ਪੰਥ ਲਈ ਕੀ ਕੀਤਾ, ਇਤਿਹਾਸ ਕੀ ਹੈ? ਜਦੋਂ ਇਤਿਹਾਸ ਖੁੱਲ੍ਹਿਆ ਤਾਂ ਇੱਕ ਇੱਕ ਪੰਨਾ ਜੱਟਾਂ ਦੇ ਇਤਿਹਾਸ ਦਾ ਗਵਾਹ ਮਿਲਿਆ।
ਫਿਰ ਕਹਿੰਦੇ ਤੁਸੀਂ ਤੇ ਸਿੱਖਾਂ ਦੀ ਜਾਤ ਕੱਢ ਰਹੇ ਹੋ। ਫਿਰ ਅੰਤ ਹਾਰ ਕੇ ਉਹਨਾਂ ਇਸੇ ਇਤਿਹਾਸ ਤੇ ਆਪਣੀ ਜਾਤ ਵਾਲੀ ਨਕਲੀ ਮੋਹਰ ਲਗਾਣੀ ਚਾਹੀ।
ਫਿਰ ਬਣੀ ਸੀ ਜੱਟ ਫੈਡਰੇਸ਼ਨ।
ਆਓ ਯੂਨਾਈਟਿਡ ਜੱਟ ਫੈਡਰੇਸ਼ਨ ਨਾਲ ਜੁੜੀਏ, ਜੱਟਾਂ ਦੀ ਗੱਲ ਕਰੀਏ, ਹੱਕਾਂ ਦੀ ਗੱਲ ਕਰੀਏ। ਜਥੇਬੰਦੀ ਨਾਲ ਜੁੜਨ ਲਈ ਨੌਂ ਚਾਰ ਸੱਤ ਅੱਠ ਪੰਜ ਅੱਠ ਚਾਰ ਛੇ ਤਿੰਨ ਇੱਕ ਨੰਬਰ ਤੇ WhatsApp message ਕਰੋ। ਸਾਡੇ Facebook page ਯੂਨਾਈਟਿਡ ਜੱਟ ਫੈਡਰੇਸ਼ਨ ਨਾਲ ਜੁੜੋ। ਜਦੋਂ ਕੁਝ ਮਿੱਥ ਕੇ ਬਣਾਏ ਗਏ ਇਤਿਹਾਸਕਾਰਾਂ ਨੇ ਜੱਟ ਸਿੱਖਾਂ ਦੇ ਨਾਇਕਾਂ ਨੂੰ ਆਪਣੀ ਜਾਤੀ ਦੇ ਦੱਸਣਾ ਸ਼ੁਰੂ ਕਰ ਦਿੱਤਾ।
This is unacceptable historical revisionism.
You are deliberately undermining the legacy of the Jat Sikh heroes.
ਜਦੋਂ ਪੰਜਾਬੀ ਸਾਹਿਤਕਾਰਾਂ ਨੇ ਜੱਟ ਨਾਇਕਾਂ ਦੀ ਕਿਰਦਾਰਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ।
Because they demand we tell history according to them.
ਜਦੋਂ ਸਿੱਖ ਪ੍ਰਚਾਰਕਾਂ ਨੂੰ ਧਮਕੀਆਂ ਦੇ ਕੇ ਆਖਿਆ ਜਾਣ ਲੱਗਿਆ ਕਿ ਸਾਡੇ ਅਨੁਸਾਰ ਹੀ ਇਤਿਹਾਸ ਸੁਣਾਉਣਾ ਪਵੇਗਾ।
ਲਓ ਭਾਈ, ਮਨਾ ਲਈਏ ਬਾਬਿਆਂ ਦੇ ਪੁਰਬ। ਸਾਡੇ ਵਿੱਚ ਤੇ ਆਹੋ ਕੁਝ ਹੀ ਰਹਿਣਾ ਹੈ। ਮੈਂ ਤਾਂ ਕਹਿੰਦੀ ਭਾਈ, ਬਾਬਾ ਜੀ ਸਾਨੂੰ ਆਉਂਦਾ ਹੀ ਨਹੀਂ। ਆਓ ਬਾਬਾ ਜੀ, ਆ ਲਓ ਮਾਈਕ।
ਉਸ ਸਮੇਂ ਬਣਾਈ ਗਈ ਯੂਨਾਈਟਿਡ ਜੱਟ ਫੈਡਰੇਸ਼ਨ।
ਆਪੋ ਸਾਡੇ ਨਾਲ ਜੁੜੋ ਅਤੇ ਆਪਣੇ ਵੱਡ ਵਡੇਰਿਆਂ ਦੇ ਮਾਣ ਮੱਤੇ ਇਤਿਹਾਸ ਦੀਆਂ ਗੱਲਾਂ ਕਰੋ। ਯੂਨਾਈਟਿਡ ਜੱਟ ਫੈਡਰੇਸ਼ਨ।
ਜਥੇਬੰਦੀ ਨਾਲ ਜੁੜਨ ਲਈ ਨੌਂ ਚਾਰ ਸੱਤ ਅੱਠ ਪੰਜ ਅੱਠ ਚਾਰ ਛੇ ਤਿੰਨ ਇੱਕ ਨੰਬਰ ਤੇ WhatsApp message ਕਰੋ। ਸਾਡੇ Facebook page ਯੂਨਾਈਟਿਡ ਜੱਟ ਫੈਡਰੇਸ਼ਨ ਨਾਲ ਜੁੜੋ।